ਸਤਿ ਸ਼੍ਰੀ ਅਕਾਲ ਦਰਸ਼ਕੋ ਦਰਸ਼ਕੋ ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਾਡੀ ਟੀਮ ਅੱਜ ਪਹੁੰਚੀ ਹੈ ਜੀ ਹਲਕਾ ਭੁਲੱਥ ਦਾ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਨਡਾਲਾ, ਜਿੱਥੇ ਤੁਹਾਨੂੰ ਅਸੀਂ ਇੱਕ ਪਾਰਕ ਦਿਖਾਉਣ ਜਾ ਰਹੇ ਹਾਂ। ਪਾਰਕਾਂ ਦਾ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਜਿਹੜੀ ਪਾਰਕ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰ ਇਹ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਇਹ ਪਹਿਲਾਂ ਦੇ ਹਾਲਾਤਾਂ ਦੀ ਜੇ ਆਪਾਂ ਗੱਲ ਕਰੀਏ, ਇਸ ਪਾਰਕ ਤੋਂ ਪਹਿਲਾਂ ਦੇ ਹਾਲਾਤਾਂ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਪਹਿਲਾਂ ਦੇ ਹਾਲਾਤ ਬਹੁਤ ਮਾੜੇ ਤੇ ਬੱਤਰ ਹਾਲਾਤ ਸੀ। ਪਰ ਦੇਖਿਆ ਜਾਵੇ ਤਾਂ ਜਿਹੜੀ ਪਾਰਕ ਦੀ ਦੇਖ ਰੇਖ ਜਿਹੜੇ ਜਿਹੜੀ ਸੁਸਾਇਟੀ ਕਰ ਰਹੀ ਹੈ, ਉਸ ਦੇ ਬਾਰੇ ਵੀ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਹ ਪਾਰਕ ਜੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਦੀ ਯੋਗਵਾਈ ਹੇਠ ਜਿਹੜੀ ਆ ਇਹ ਹੋਂਦ ਦੇ ਵਿੱਚ ਆਈ ਆ। ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਇੱਥੇ ਨਡਾਲਾ ਨਿਵਾਸੀ ਬੈਠੇ ਹੋਏ ਨੇ, ਇਹ ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਆਪਾਂ ਅ, ਕਰਾਂਗੇ ਤੇ ਇਸ ਪਾਰਕ ਬਾਰੇ ਆਪਾਂ ਥੋੜ੍ਹੀ ਜਾਣ ਗੱਲਬਾਤ ਕਰਾਂਗੇ, ਨਾਲ ਜਾਣਕਾਰੀ ਲਵਾਂਗੇ ਜੀ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਤੇ ਇੱਧਰ ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਜਿਹੜਾ ਰਾਹ ਜਿਹੜਾ ਬਾਬਾ ਲਖਨ ਦਾਤਾ ਚੌਂਕ ਨੂੰ ਜਾਂਦਾ, ਇੱਧਰ ਜਿਹੜਾ ਮੇਨ ਨਡਾਲਾ ਅੱਡਾ ਚੌਂਕ ਨੂੰ ਜਿਹੜਾ ਰਾਹ ਜਾਂਦਾ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਬੁੱਲ ਸਾਹਿਬ ਨੂੰ ਇਹੀ ਰਾਹ ਜਾਂਦਾ। ਢਿੱਲੋਂ ਸਾਹਿਬ ਨਾਲ ਖਲੋਤੇ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ। ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੀ ਪਾਰਕ ਤਿਆਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਉਹਨਾਂ ਦਾ, ਕੀ ਲੱਗ ਕਿੱਦਾਂ ਦਾ ਲੱਗਦਾ?
ਇਸ ਪਾਰਕ ਤੇ ਤੇ ਕਿਆ ਕਹਿਣੇ ਆ, ਲੋਕ ਸਵੇਰ ਨੂੰ ਵੀ ਇੱਥੇ ਸੈਰ ਕਰਦੇ ਆ।
ਅੱਛਾ।
ਆਮ ਬਿਮਾਰੀਆਂ ਤੋਂ ਪੀੜਤ ਜਿਹੜੇ ਬੰਦੇ ਆ, ਕੋਈ ਠੀਕ ਵੀ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਇੱਕ ਤੇ ਹਵਾ ਜਿਹੜੀ ਆ ਬਹੁਤ ਵਧੀਆ ਲੱਗਦੀ ਆ। ਪੜਵਾ ਫੁਲਵਾੜੀ ਜਿਹੜੀ ਆ, ਉਹਦੇ ਜਿਹੜੇ ਵਿੱਚ ਬੂਟੇ ਲੱਗੇ ਆ, ਕਿੱਡੇ ਸੋਹਣੇ ਲੱਗੇ ਆ। ਇਹੋ ਜਿਹਾ ਕਿਤੇ ਵੀ ਮਾਹੌਲ ਨਹੀਂਗਾ ਮਿਲਦਾ ਜਿੱਦਾਂ ਦਾ ਇੱਥੇ ਬਣਿਆ ਵਾ।
ਢਿੱਲੋਂ ਸਾਹਿਬ, ਜੇ ਪਹਿਲਾਂ ਦੇ ਹਾਲਾਤਾਂ ਦੀ ਗੱਲ ਕਰੀਏ ਕਿ ਪਹਿਲਾਂ ਦੇ ਹਾਲਾਤ ਬਹੁਤ ਮਾੜੇ ਤੇ ਬੱਤਰ ਹਾਲਾਤ ਸੀ, ਕਿ ਕੋਈ ਨਡਾਲਾ ਨਿਵਾਸੀ ਬਹੁਤ ਦੁਖੀ ਤੇ ਪਰੇਸ਼ਾਨ ਸੀ, ਗੰਦੇ ਹਾਲਾਤ ਸੀ ਆਪਾਂ ਕਹਿ ਸਕਦੇ।
ਮੈਂ ਇਸੇ ਮੈਂ ਇਸੇ ਜਗ੍ਹਾ ਤੇ ਰਿਹਾ ਵਾਂ, ਮੈਨੂੰ ਚਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ। ਜਦੋਂ ਇੱਥੇ ਮੈਂ ਦੇਖਦਾ ਸੀ, ਇਹ ਜਗ੍ਹਾ ਦੇ ਉੱਤੇ ਰੂੜੀਆਂ ਸੀਗੀਆਂ, ਬੜੀ ਬੁਰੀ ਹਾਲਤ ਸੀ, ਬਦਤਰ ਹਾਲਤ ਸੀਗੀ।
ਬਿਲਕੁਲ ਬਿਲਕੁਲ।
ਤੇ ਜਿਹੜੀ ਕਿ ਇਹ ਅ, ਜਿਹੜੀ ਸੁਸਾਇਟੀ ਜਿਹੜੇ ਅ, ਆਪਣੇ ਮੁੰਡਿਆਂ ਨੇ ਕੰਮ ਕੀਤਾ, ਇਹ ਸੁਸਾਇਟੀ ਨੇ ਕੰਮ ਕੀਤਾ, ਬੜੀ ਇਹਨਾਂ ਦੀ ਮਿਹਰਬਾਨੀ ਆ ਜਿਨ੍ਹਾਂ ਨੇ ਲੋਕਾਂ ਨੂੰ ਵਧੀਆ ਤਰੀਕੇ ਦੀ ਥਾਂ ਦਿੱਤੀ ਬਹਿਣ ਵਾਸਤੇ, ਖਲੋਣ ਵਾਸਤੇ, ਸੈਰ ਕਰਨ ਵਾਸਤੇ।
ਹਾਂਜੀ ਹਾਂਜੀ।
ਆਮ ਪਿੰਡਾਂ 'ਚ ਨਹੀਂ ਮਿਲਦੀ ਹੈਗੀ।
ਪਰ ਦੇਖਿਆ ਜਾਵੇ ਤਾਂ ਇਦਾਂ ਦੀ ਪਾਰਕ ਵੀ ਨਹੀਂ ਹੈਗੀ ਕਿਸੇ ਪਿੰਡ ਦੇ ਵਿੱਚ ਵੀ ਨਡਾਲਾ ਛੱਡ ਕੇ।
ਨਹੀਂ ਨਹੀਂ ਹੈ, ਇਹ ਸਿਰਫ ਤੇ ਸਿਰਫ ਨਡਾਲੇ ਹੀ ਹੈ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਵਾ।
ਚਰਨ ਛੋਹ ਧਰਤੀ ਨਡਾਲੇ ਦੀ।
ਹਾਂਜੀ ਹਾਂਜੀ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ, ਜਿਸ ਦਾ ਕਰਕੇ ਸਾਨੂੰ ਭਾਗ ਲੱਗੇ ਆ।
ਠੀਕ। ਪਰ ਜੇ ਇੱਥੇ ਆਪਾਂ ਸੇਵਾ ਦੀ ਗੱਲ ਕਰੀਏ, ਸੇਵਾ ਵੀ ਜਿਹੜੀ ਸਵੇਰੇ ਸ਼ੁਰੂ ਕਰਦੇ ਸੇਵਾ ਦਾ- ਫੁਲਵਾੜੀ ਸੇਵਾਦਾਰ ਜਿਹੜੀ ਆ, ਤੇ ਲੋਕਾਂ ਨੂੰ ਅਪੀਲ ਕਰਨੀ ਚਾਹੋ ਕਿ ਤੁਸੀਂ ਵੀ ਜਾਂ ਨਾਲ ਜੁੜੋ ਜਿੱਦਾਂ।
ਹਾਂਜੀ ਹਾਂਜੀ। ਹਾਂਜੀ, ਜੁੜਨਾ ਚਾਹੀਦਾ, ਕਿਉਂ ਨਹੀਂ ਜੁੜਨਾ ਚਾਹੀਦਾ? ਜੇ ਉਹ ਸੇਵਾ ਕਰਦੇ ਆ, ਹੋਰ ਮੈਂਬਰ ਸੇਵਾ ਕਰਦੇ ਆ, ਜਿਹੜੇ ਇੱਥੋਂ ਫਾਇਦਾ ਲੈ ਰਹੇ ਆ, ਉਹਨਾਂ ਨੂੰ ਵੀ ਨਾਲ ਜੁੜ ਇਕਜੁੱਟ ਹੋ ਕੇ ਸੇਵਾ ਕਰਨੀ ਚਾਹੀਦੀ ਹੈ।
ਮੋਢੇ ਨਾਲ ਮੋਢਾ ਲਾ ਕੇ।
ਹਾਂਜੀ, ਹਾਂਜੀ, ਇਕਜੁੱਟ ਹੋ।
ਨਾਲ ਸਹਿਯੋਗ ਵੀ ਕਰਨਾ ਚਾਹੀਦਾ ਹਨਾ।
ਬਿਲਕੁਲ ਸਹਿਯੋਗ ਦੇਣਾ ਚਾਹੀਦਾ।
ਠੀਕ ਠੀਕ।
ਸਹਿਯੋਗ ਤੋਂ ਬਗੈਰ ਇੱਕ ਬੰਦੇ ਦੇ ਸਹਿਯੋਗ ਦੇ ਨਾਲ ਤੇ ਗੱਲ ਹੀ ਨਹੀਂ ਚੱਲਦੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਦੀ ਸੇਵਾ ਕਰਦਾ। ਮੁੜ ਕੇ ਆ ਮੇਰੇ ਕੋਲ ਮੈਂ ਗੱਡੀ ਰੱਖੀ ਹੈ।
ਅੱਛਾ, ਨਾਲ ਆਟੋ ਵੀ ਚਲਾਉਂਦੇ ਹੋ?
ਹਾਂਜੀ, ਹਾਂਜੀ।
ਜਾਦੂ ਜਿਹਨੂੰ ਕਹਿੰਦੇ ਆ।
ਹਾਂਜੀ, ਇਹਦਾ ਜਾਦੂ ਬਹੁਤ ਹੈ ਜੀ, ਇਹ ਮੇਰੇ ਬੜੇ ਕੰਮ ਆਉਂਦੀ ਆ।
ਠੀਕ।
ਮੇਰੇ ਇੱਕ ਤੇ ਪੈਟਰੋਲ ਬਚਾਉਂਦੀ ਆ ਤੇ ਇੱਕ ਮੈਨੂੰ ਇਹ ਜਿੱਥੇ ਮੇਰਾ ਦਿਲ ਕਰਦਾ ਮੈਨੂੰ ਲਈ ਫਿਰਦੀ ਆ, ਇਸ ਕਰਕੇ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ, ਚਲੋ ਠੀਕ ਹੈ ਢਿੱਲੋਂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਸੁਝਾਅ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ। ਤੇ ਇਹ ਸਨ, ਠੀਕ ਹੈ ਜੀ, ਇਹ ਸਨ ਢਿੱਲੋਂ ਸਾਹਿਬ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਹੋਰ ਵੀ ਗੱਲਾਂ ਬਾਤਾਂ ਆਪਾਂ ਜ਼ਰੂਰ ਸਾਂਝੀਆਂ ਕਰਾਂਗੇ, ਜੋ ਕਿ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਬੋਲੀ ਸਾਹਿਬ ਦੇ ਲਾਗੇ ਜਿਹੜੀ ਪਾਰਕ ਜਿਹੜੀ ਹੈ ਫੁਲਵਾੜੀ ਸੇਵਾਦਾਰਾਂ ਵੱਲੋਂ ਜਿਹੜੀ ਤਿਆਰ ਕੀਤੀ ਗਈ ਆ, ਉਸ ਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਤੇ ਤੁਸੀਂ ਪਾਰਕ ਦੇਖ ਸਕਦੇ ਹੋ, ਪਾਰਕ ਤੇ ਬਹੁਤ ਖੂਬਸੂਰਤ ਜਿਹੜੀ ਪਾਰਕ ਜਿਹੜੀ ਆ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੀ ਤਿਆਰ ਕੀਤੀ ਗਈ ਆ। ਹੋਰ ਵੀ ਇੱਥੇ ਬਜ਼ੁਰਗ ਜਿਹੜੇ ਪਿੰਡ ਵਾਸੀ ਇਹ ਬੈਠੇ ਹੋਏ ਨੇ, ਥੋੜੀ ਜਿਹੀ ਆਪਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ ਕਿ ਉਹਨਾਂ ਨੂੰ ਕਿੱਦਾਂ ਦਾ ਲੱਗਦਾ ਇੱਥੇ ਪਾਰਕ ਦੇ ਵਿੱਚ ਆਣ ਕੇ। ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਆ, ਬੱਚੇ ਵੀ ਇਸ ਪਾਰਕ ਦੇ ਵਿੱਚ ਆਪਣਾ ਇੰਜੋਏ ਕਰਦੇ ਪਏ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਬਜ਼ੁਰਗ ਬੈਠੇ ਹੋਏ ਨੇ ਇੱਥੇ ਇਹ ਬੈਂਚਾਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਥੋੜੀ ਜਿਹੀ ਗੱਲਬਾਤ ਬਜ਼ੁਰਗਾਂ ਦੇ ਨਾਲ ਵੀ ਆਪਾਂ ਥੋੜੀ ਜਿਹੀ ਗੱਲਬਾਤ ਜਿਹੜੀ ਆ ਸਾਂਝੀ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਖਾਲਸਾ ਫਤਿਹ।
ਬਾਪੂ ਜੀ, ਪਿੰਡ ਕਿਹੜਾ ਜੀ ਤੁਹਾਡਾ?
ਪਿੰਡ ਮੈਂ ਹੁਣ ਤਾਂ ਇਹੋ ਹੀ ਆ।
ਨਡਾਲਾ ਹੀ ਆ।
ਹਾਂਜੀ।
ਅੱਛਾ, ਪਾਰਕ ਦੇ ਵਿੱਚ ਰੋਜ਼ ਆਉਂਦੇ ਹੋ?
ਹਾਂਜੀ, ਤਕਰੀਬਨ ਰੋਜ਼ ਹੀ ਆਈਦਾ ਹੈ ਸ਼ਾਮਾਂ ਨੂੰ।
ਭਾਜੀ, ਕਿੱਦਾਂ ਦਾ ਕਿੱਦਾਂ ਦਾ ਲੱਗਦਾ ਇੱਥੇ ਆਣ ਕੇ?
ਸਾਨੂੰ ਤਾਂ ਬਹੁਤ ਵਧੀਆ ਲੱਗਦਾ ਵੀ ਜਦੋਂ ਆ ਛਾਂ ਛੂੰ ਹੁੰਦੀ ਆ ਤੇ ਇੱਥੇ ਸੈਰ ਮੂ- ਲੋਕੀ ਸੈਰ ਮੇਲਾ ਕਰਦੇ ਆ, ਵਧੀਆ, ਚਲੋ ਜੀ ਲੱਗਾ ਰਹਿੰਦਾ ਹੈ।
ਜਿਹੜੀ ਫੁਲਵਾੜੀ ਸੇਵਾ ਦਾ ਸੁਸਾਇਟੀ ਨੇ ਜਿਹੜੀ ਪਾਰਕ ਬਣਾਈ ਹੈ, ਵਧੀਆ ਕੰਮ ਕੀਤਾ ਕਿ ਨਹੀਂ?
ਨਹੀਂ, ਇਹ ਤਾਂ ਵਧੀਆ ਆ, ਬਹੁਤ ਵਧੀਆ।
ਮੈਂ ਇੱਥੇ ਆਣ ਕੇ ਵਧੀਆ ਲੱਗਦਾ ਫਿਰ, ਹਨਾ?
ਹਾਂਜੀ, ਬਹੁਤ ਵਧੀਆ ਲੱਗਦਾ।
ਠੀਕ, ਇਦਾਂ ਦੀਆਂ ਪਾਰਕਾਂ ਜਿਹੜੀਆਂ ਪਿੰਡ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ।
ਉਹ ਤਾਂ ਹੁਣ ਜਗ੍ਹਾ ਦੀ ਹੋਏ ਲੋੜ, ਤਾਂ ਜਗ੍ਹਾ ਹੋਵੇ ਤੇ ਫੇਰ ਹੀ ਬਣ ਸਕਦੀਆਂ।
ਹਾਂਜੀ ਹਾਂਜੀ ਹਾਂਜੀ।
ਕਈਆਂ ਥਾਂ ਤੇ ਜਗ੍ਹਾ ਹੀ ਨਹੀਂ ਹੁੰਦੀ।
ਠੀਕ ਠੀਕ।
ਹਾਂਜੀ।
ਤੇ ਮਤਲਬ ਇਹ ਜਿਹੜੀ ਅੱਜ ਕੱਲ ਦੇ ਟਾਈਮ ਦੀ ਆਪਾਂ ਗੱਲ ਕਰੀਏ, ਅੱਜ ਕੱਲ ਬਿਮਾਰੀਆਂ ਵੀ ਬਹੁਤ ਵੱਧ ਗਈਆਂ ਨੇ, ਤੇ ਬਿਮਾਰੀਆਂ ਨੂੰ ਮੁੱਖ ਰੱਖਦੇ ਲੋਕਾਂ ਨੂੰ ਸੈਰ ਸਪਾਟਾ ਵੀ ਕਰਨਾ ਚਾਹੀਦਾ ਕਿ ਨਹੀਂ ਇੱਥੇ ਆਣ ਕੇ ਪਾਰਕ ਦੇ ਵਿੱਚ, ਨਡਾਲਾ ਨਿਵਾਸੀਆਂ ਨੂੰ ਖਾਸ ਕਰਕੇ?
ਹਾਂਜੀ ਹਾਂਜੀ। ਉਹ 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 ਤੇ ਚਾਹੀਦਾ ਜੀ।
ਧੰਨਵਾਦ ਕਰਨਾ ਚਾਹੋਗੇ ਜਿਨ੍ਹਾਂ ਨੇ ਅ, ਪਾਰਕ ਜਿਹੜੀ ਤਿਆਰ ਕੀਤੀ,
ਹਾਂਜੀ, ਬਿਲਕੁਲ।
ਫੁਲਵਾੜੀ ਸੇਵਾਦਾਰ ਸੁਸਾਇਟੀ ਜੀ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਠੀਕ ਹੈ ਜੀ। ਸਰਦਾਰ ਸਾਹਿਬ ਨੇ ਬਹੁਤ ਵਧੀਆ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਜਿਹੜੀਆਂ ਸਾਡੇ ਨਾਲ ਅ, ਸਾਂਝੇ ਕੀਤੀਆਂ ਨੇ ਕਿ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ ਉਹਨਾਂ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ। ਤੁਸੀਂ ਦੇਖ ਸਕਦੇ ਹੋ ਇੱਧਰ ਤੁਸੀਂ ਗੁਰਦੁਆਰਾ ਅ, ਬੋਲੀ ਸਾਹਿਬ ਦੇਖ ਸਕਦੇ ਹੋ, ਨਾਲ ਪਾਣੀ ਵਾਲੀ ਟੈਂਕੀ ਵੀ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਬਹੁਤ ਵਧੀਆ ਜਿਹੜਾ ਆਪਾਂ ਨੂੰ ਗੱਲਬਾਤ ਕਰਕੇ ਵਧੀਆ ਲੱਗਾ। ਉਹ ਕਹਿੰਦੇ ਜੀ ਬਹੁਤ ਵਧੀਆ ਜਿਹੜੇ ਕੰਮ ਜਿਹੜੇ ਆ ਫੁਲਵਾੜੀ ਸੇਵਾਦਾਰ ਸੁਸਾਇਟੀ ਜਿਹੜੀ ਆ ਇਹ ਕਰ ਰਹੀ ਆ। ਤੇ ਲੁਸਾਣਾ ਵੀ ਅਸੀਂ ਗੱਲਬਾਤ ਕੀਤੀ, ਹੋਰ ਵੀ ਜਿਹੜੇ ਇੱਥੇ ਇਹ ਨਡਾਲਾ ਦੇ ਵਾਸੀ ਆਉਣਗੇ ਉਹਨਾਂ ਨਾਲ ਥੋੜੀ ਜਿਹੜੀ ਗੱਲਬਾਤ ਆਪਾਂ ਜ਼ਰੂਰ ਜਿਹੜੀਆਂ ਆਪਾਂ ਵਿਚਾਰਾਂ ਜਿਹੜੀਆਂ ਨੇ ਉਹ ਸਾਂਝੀਆਂ ਜ਼ਰੂਰ ਕਰਾਂਗੇ। ਤੁਸੀਂ ਪਾਰਕ ਤੇ ਤੁਹਾਨੂੰ ਇੱਕ ਮੈਂ ਮੈਂ ਇੱਕ ਵਾਰੀ ਜਿਹੜੀ ਮੈਂ ਤੁਹਾਨੂੰ ਅਸੀਂ ਪਾਰਕ ਜਿਹੜੀ ਆ ਇਹ ਦਿਖਾ ਦੇਣਾ ਚਾਹੁੰਦੇ ਆ। ਇੱਧਰ ਵਾਟਰ ਕੂਲਰ ਦਾ ਵੀ ਜਿਹੜਾ ਖਾਸ ਜਿਹੜਾ ਪ੍ਰਬੰਧ ਕੀਤਾ ਗਿਆ ਲੋਕਾਂ ਦੇ ਇਹ ਸੁੱਖ ਸਹੂਲਤ ਵਾਸਤੇ, ਜਿਹੜਾ ਪਾਣੀ ਦਾ ਜਿਹੜਾ ਉਹ ਵੀ ਖਾਸ ਜਿਹੜਾ ਪ੍ਰਬੰਧ ਜਿਹੜਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਭਾਜੀ, ਹੁਣ ਥੋੜਾ ਟਾਈਮ ਹੀ ਹੋਇਆ ਇੱਥੇ ਸੈਰ ਸਪਾਟਾ ਕਰ ਰਹੇ ਸੀ, ਆਪਾਂ ਥੋੜੀ ਜਿਹੀ ਗੱਲਬਾਤ ਕਰ ਰਹੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਭਾਜੀ, ਨਡਾਲਾ ਨਿਵਾਸੀ?
ਬਿਲਕੁਲ, ਨਡਾਲੇ ਦਾ ਲੰਬੜਦਾਰ ਹਾਂ ਜੀ।
ਅੱਛਾ, ਤੁਸੀਂ ਮੈਨੂੰ ਇੰਨੀ ਗੱਲ ਦੱਸੋ, ਤੁਸੀਂ ਰੋਜ਼ ਆਉਂਦੇ ਇਸ ਪਾਰਕ ਦੇ ਵਿੱਚ,
ਮੈਂ ਦਿੱਲੀ ਆਉਣਾ, ਮੈਨੂੰ ਤਿੰਨ ਮਹੀਨੇ ਹੋ ਗਏ ਆਉਂਦੇ ਜੀ।
ਕਿੱਦਾਂ ਦਾ ਲੱਗਦਾ ਇਸ ਪਾਰਕ ਦੇ ਵਿੱਚ ਆਣ ਕੇ?
ਮੈਂ ਕਿਹਾ ਜੀ ਇਹ ਨਡਾਲੇ ਦੀ ਸ਼ਾਨ ਆ, ਬਹੁਤ ਵਧੀਆ ਵਾ ਬਣਾਇਆ ਵਾ। ਸਵੇਰੇ ਸ਼ਾਮਾਂ ਹੀ ਸੈਰ ਸਪਾਟਾ ਕਰੀਦਾ ਵਾ ਤੇ ਘਾਹ ਦੇ ਨੰਗੇ ਪੈਰੀ ਫਿਰੀਦਾ ਵਾ ਤੇ ਮਤਲਬ ਬਿਮਾਰੀਆਂ ਰਹਿਤ ਵਾ।
ਅੱਛਾ ਜੀ। ਹਾਂਜੀ
ਤੇ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਕੁਦਰਤ ਨਾਲ ਜੁੜੋ, ਜੋ ਕੁਦਰਤ ਦੇ ਨਿਯਮ ਆ ਉਹਨਾਂ ਨਾਲ ਆਪਾਂ ਜੁੜੀਏ ਤੇ ਆਪਾਂ ਸਵੇਰੇ ਸ਼ਾਮ ਯੋਗਾ, ਮਾੜਾ ਮੋਟਾ ਸੈਰ ਸਪਾਟਾ ਕਰੀਏ ਤੇ ਬਿਮਾਰੀਆਂ ਦੂਰ ਭਜਾਈਏ।
ਹਾਂਜੀ ਹਾਂਜੀ ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਫੁਲਵਾੜੀ ਸੇਵਾਦਾਰ ਸੁਸਾਇਟੀ ਨੇ ਜਿਹੜੀ ਪਾਰਕ ਜਿਹੜੀ ਹੋਂਦ ਦੇ ਵਿੱਚ ਲਿਆਂਦੀ, ਕਿੱਦਾਂ ਦਾ ਲੱਗਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਖਾਸ ਕਰਕੇ?
ਮੈਂ ਜੀ ਉਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਕਹਿੰਦਾ ਪਿੰਡ ਦੇ ਚਾਰ ਚੁਫੇਰੇ ਇਦਾਂ ਦੀਆਂ ਫੁਲਵਾੜੀਆਂ ਹੋਣੀਆਂ ਚਾਹੀਦੀਆਂ ਵਾ, ਮਤਲਬ ਪਾਰਕਾਂ ਬਣਨੀਆਂ ਚਾਹੀਦੀਆਂ ਵਾ ਤਾਂ ਕਿ ਪਿੰਡ ਦੇ ਲੋਕ ਇਹਨਾਂ ਪਾਰਕਾਂ ਦਾ ਆਨੰਦ ਮਾਣਨ।
ਤੇ ਆਪਾਂ ਅ, ਤੁਸੀਂ ਬੇਨਤੀ ਕਰਨਾ ਚਾਹੋਗੇ ਐਨਆਰਆਈ ਵੀਰਾਂ ਨੂੰ ਜਾਂ ਆਪਣੇ ਪਿੰਡ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਵੀ ਦਿਓ?
ਮੈਂ ਐਨ ਆਰ I ਤੇ ਆਮ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦਾ ਸੁਸਾਇਟੀ ਦਾ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਇਹਨਾਂ ਦਾ ਵੱਧ- ਵੱਧ ਉਪਰਾਲਾ ਹੋਵੇ, ਉਹ ਹੋਰ ਇਹਨਾਂ ਤੋਂ ਵਧੀਆ ਵੀ ਪਾਰਕਾਂ ਬਣਾ ਸਕਣ।
ਠੀਕ ਠੀਕ। ਤੇ ਬੂਟਿਆਂ ਦੀ ਜਿਹੜੀ ਮੁਹਿੰਮ ਜਿਹੜੀ ਚੱਲ ਰਹੀ ਹੈ, ਤੇ ਬੂਟੇ ਵੀ ਆਪਾਂ ਨੂੰ ਲਗਾਉਣੇ ਚਾਹੀਦੇ ਕਿ ਨਹੀਂ ਪਿੰਡ ਪਿੰਡ ਦੇ ਵਿੱਚ ਜਾਂ ਕਿਤੇ ਵੀ ਥਾਂ ਖੁੱਲੀ ਹੋਵੇ ਜਾਂ
ਮੈਂ ਕਿਹਾ ਜੀ ਬਿਲਕੁਲ ਬਿਲਕੁਲ, ਜਿੰਨੇ ਬੂਟੇ ਲੱਗਣਗੇ ਵਾਤਾਵਰਨ ਸ਼ੁੱਧ ਹੋਊਗਾ, ਵਾਤਾਵਰਨ ਸ਼ੁੱਧ ਹੋਊਗਾ ਤੇ ਬਿਮਾਰੀਆਂ ਤੋਂ ਦੂਰ ਰਹਿਣਗੇ।
ਦੂਰ ਰਹਿਣਗੇ, ਹਨਾ? ਠੀਕ ਹੈ, ਠੀਕ ਹੈ। ਤੇ ਵਧੀਆ ਲੱਗਦਾ ਇੱਥੇ ਆਣ ਕੇ ਬੱਚੇ ਜਿਹੜੇ ਛੋਟੇ ਛੋਟੇ ਬੱਚੇ?
ਮੈਂ ਮੈਂ ਕਿਹਾ ਜੀ ਮੈਂ ਤੜਕੇ ਇੱਥੇ ਸਾਢੇ ਪੰਜ ਵਜੇ ਇੱਥੇ ਗਰਾਊਂਡ ਦੇ ਵਿੱਚ ਹੁੰਦਾ ਵਾਂ ਤੇ ਸ਼ਾਮ ਨੂੰ ਹੁੰਦਾ ਵਾਂ।
ਅੱਛਾ, ਦੋਵੇਂ ਟਾਈਮ ਆਉਂਦੇ ਤੁਸੀਂ?
ਮੈਂ ਦੇ ਦੇ ਮੈਂ ਬਿਮਾਰ ਹੋ ਗਿਆ ਸੀ ਜੀ, ਆਹ ਗਰਾਊਂਡ 'ਚ ਆ ਕੇ ਮੈਂ ਘੁੰਮਣ ਨਾਲ ਹੀ ਠੀਕ ਹੋ ਗਿਆ ਵਾਂ।
ਅੱਛਾ ਜੀ। ਅੱਛਾ, ਮਤਲਬ ਸੈਰ ਸਪਾਟਾ ਹੀ ਕਰਦੇ ਹੋ ਤੁਸੀਂ, ਇਹ ਘਾਹ ਦੇ ਉੱਤੇ ਤੁਰਦੇ ਫਿਰਦੇ ਆ ਨਾ ਨੰਗੇ ਪੈਰੀ ਮੈਨੂੰ ਲੱਗਦਾ।
ਸੈਰ ਸਪਾਟਾ ਕਰਦੇ ਤੁਰ ਨੰਗੇ ਪੈਰੀ ਫਿਰਦਾ ਜੀ, ਐਕਸਰਸਾਈਜ਼ ਕਰਦਾ ਵਾਂ, ਨੰਗੇ ਪੈਰੀ ਘੁੰਮਦਾ ਫਿਰਦਾ ਵਾਂ ਤੇ ਬਿਲਕੁਲ ਐ।
ਠੀਕ ਠੀਕ ਠੀਕ। ਆ ਤੰਦਰੁਸਤ ਆ ਪੂਰੇ?
ਮੈਂ ਕਿਹਾ ਮੈਂ ਆਪਣੇ ਟੈਸਟ ਕਰਾਏ, ਬਿਲਕੁਲ ਕਲੀਅਰ ਆਏ ਆ।
ਫੁਲਵਾੜੀ ਸੇਵਾਦਾਰ ਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਕਿਹਾ ਜੀ ਬਹੁਤ ਬਹੁਤ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਪਬਲਿਕ ਨੂੰ ਇਦਾਂ ਦੀ ਪਾਰਕ ਬਣਾ ਦਿੱਤੀ ਆ।
ਲੰਬੜਦਾਰ ਸਾਹਿਬ ਨੇ ਆਪਣਾ ਗੱਲਬਾਤ ਜਿਹੜੀ ਸੁਝਾਅ ਨੇ ਜਿਹੜੇ ਆ, ਉਹ ਜਿਹੜੀ ਪਾਰਕ ਜਿਹੜੀ ਤਿਆਰ ਕੀਤੀ ਗਈ ਹੈ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ, ਉਹਨਾਂ ਦਾ ਧੰਨਵਾਦ ਵੀ ਕੀਤਾ ਉਹਨਾਂ ਨੇ। ਤੁਸੀਂ ਸੁਣ ਲਈ ਲਿਆ ਹੋਵੇਗਾ, ਉਹਨਾਂ ਨੇ ਜਿਹੜਾ ਧੰਨਵਾਦ ਵੀ ਕੀਤਾ ਫੁਲਵਾੜੀ ਸੇਵਾਦਾਰ ਸੁਸਾਇਟੀ ਦਾ। ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਭਾਜੀ ਹੁਣੀ ਸੈਰ ਸਪਾਟਾ ਕਰ ਰਹੇ ਸੀ ਤੇ ਉਹਨਾਂ ਨੇ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਜ਼ਰੂਰ ਇਹ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਗੱਲ ਵੀ ਆਪਾਂ ਉਹਨਾਂ ਨੇ ਕੀਤੀ ਹੈ ਤੇ ਢਿੱਲੋਂ ਸਾਹਿਬ ਨਾਲ ਵੀ ਆਪਾਂ ਗੱਲ ਕਰ ਲਈ। ਹੁਣ ਮੈਂ ਤੁਹਾਨੂੰ ਇੱਧਰ ਥੋੜੀਆਂ ਜਿਹੀਆਂ ਜਿਹੜੇ ਤੇ ਤਸਵੀਰਾਂ ਜਿਹੜੀਆਂ ਨੇ ਅਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਬੈਂਚ ਜਿਹੜੇ ਆ, ਖਾਸ ਕਰਕੇ ਮੈਂ ਦੇਖ ਰਿਹਾ ਸੀ ਕਿ ਫੁਲਵਾੜੀ ਦੇ ਪਾਰਕ ਦੇ ਵਿੱਚ ਆਪਾਂ ਕਹਿ ਸਕਦੇ ਕਿ ਬੈਂਚ ਜਿਹੜੀ ਜਿਹੜੇ ਲੱਗੇ ਹੋਏ ਆ, ਇਹ ਸੁੱਖ ਸਹੂਲਤਾਂ ਜਿਹੜੀਆਂ ਬਜ਼ੁਰਗਾਂ ਨੂੰ, ਜਿਹੜੇ ਬਜ਼ੁਰਗ ਜਿਹੜੇ ਆ, ਅਹ, ਤੁਰ ਫਿਰ ਨਹੀਂ ਸਕਦੇ, ਘੱਟ ਤੁਰਦੇ ਆ, ਜਾਂ ਅਹ, ਉਹਨਾਂ ਵਾਸਤੇ ਜਿਹੜੀਆਂ ਸੁੱਖ ਸਹੂਲਤਾਂ ਵਾਸਤੇ ਜਿਹੜੇ ਬੈਂਚ ਜਿਹੜੇ ਆ ਉਹ ਵੀ ਜਿਹੜੇ ਇੱਥੇ ਆ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਇਹ ਗਰਾਊਂਡ ਤੁਸੀਂ ਦੇਖ ਸਕਦੇ ਹੋ, ਬੜੀ ਖੂਬਸੂਰਤ ਗਰਾਊਂਡ ਆ ਇਹ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੂੰ ਜਿਹੜੇ ਆ ਬੂਟੇ ਜਿਹੜੇ ਆ, ਮੈਂ ਤੁਹਾਨੂੰ ਦੱਸਣਾ ਇਹ ਬੇਨਤੀ ਕਰਨਾ ਚਾਹਾਂਗਾ, ਜਿੰਨੇ ਵੀ ਸਾਡੇ ਦਰਸ਼ਕ ਸਾਡੀ ਵੀਡੀਓ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਬੂਟੇ ਜਿਹੜੇ ਆ ਇਹ ਵੱਧ ਤੋਂ ਵੱਧ ਆਪਾਂ ਨੂੰ ਜਿਹੜੇ ਆ ਇਹ ਲਗਾਉਣੇ ਚਾਹੀਦੇ ਆ। ਹਰਿਆਵਲ ਨੂੰ ਜਿਹੜੀ ਆ ਪਹਿਲ ਦੇਣੀ ਚਾਹੀਦੀ ਆ। ਬੂਟੇ ਲੱਗਣਗੇ, ਸੌ ਬਿਮਾਰੀਆਂ ਜਿਹੜੀਆਂ ਜਿਹੜੀਆਂ ਅਹ, ਦੂਰ ਹੋਣਗੀਆਂ। ਤੇ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ। ਤੁਸੀਂ ਬੋਰਡ ਲੱਗਾ ਦੇਖ ਸਕਦੇ ਹੋ, ਫੁਲਵਾੜੀ ਸੇਵਾਦਾਰ ਸੁਸਾਇਟੀ ਨਡਾਲਾ, ਇਹ ਸਾਰੇ ਸੇਵਾਦਾਰ ਹੈ ਜੀ ਫੁਲਵਾੜੀ ਸੇਵਾਦਾਰ। ਤੁਸੀਂ ਦੇਖ ਸਕਦੇ ਹੋ ਬੈਨਰ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਧਰ ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਬੈਨਰ ਦਿਖਾ ਰਹੇ ਹਾਂ, ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਤੁਸੀਂ ਪਾਰਕ ਦੇਖ ਸਕਦੇ ਹੋ, ਬੜੀ ਖੂਬਸੂਰਤੀ ਜਿਹੜੀ ਪਾਰਕ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੀ ਤਿਆਰ ਕੀਤੀ ਗਈ। ਅੱਜ ਦਾ ਸਾਡਾ ਖਾਸ ਮਕਸਦ ਇਸ ਪਾਰਕ ਨੂੰ ਦਿਖਾਉਣ ਦਾ ਸੀ। ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜੀ।